ਲੈ ਵੀ ਸੁਣ ਕੇ ਮਰ ਜਾ। ਉਹ ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ, ਉਹ ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ। ਦਾਰੂ ਪੀ ਪੀ ਸਿਹਤ ਬਣਾ ਲਾ, ਜਰਦਾ ਬੁੱਲ੍ਹਾਂ ਵਿੱਚ ਲਾਈਆ ਬਈ ਹੁਣ ਜਾਗੋ ਆਈਆ। ਉਹ ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ। ਲੈ ਵੀ ਇਹਦੀਆਂ ਗੱਲਾਂ ਬੜੀਆਂ ਪਿਆਰ ਨਾਲ ਸੁਣਨ ਵਾਲੀਆਂ। ਹਾਏ ਪਤਨੀ ਪਤੀ ਨੂੰ ਕਹਿੰਦੀ ਪੁੱਤਰ, ਸਮਾਂ ਬਹੁਤ ਮਾੜਾ ਹੈ। ਹਾਏ ਪਤਨੀ ਪਤੀ ਨੂੰ ਕਹਿੰਦੀ ਪੁੱਤਰ, ਬਈ ਸੂਟ ਲੈ ਦੇ ਨਹੀਂ ਤਾਂ ਕਰ ਦੂੰ ਸੂਤਰ। ਹਾਏ ਪਤੀ ਡਰਦਾ ਤਾਂ ਬਣਿਆ ਕਬੂਤਰ, ਬਈ ਆਪ ਤੇ ਖਾਂਦੀ, ਹਾਏ ਆਪ ਤੇ ਖਾਂਦੀ ਦੁੱਧ ਮਲਾਈਆਂ, ਪਤੀ ਨੂੰ ਚਾਹ ਪਿਲਾਈਆ ਬਈ ਹੁਣ ਜਾਗੋ ਆਈਆ। ਹੋ ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ। ਆ ਜਿਹੜੀ ਗੱਲ ਮੈਂ ਹੁਣ ਕਹਿਣੀ ਹੈ, ਜਿਹੜੇ ਅਮਲੀ ਬੰਦੇ ਆ, ਅਮਲ ਛਕਦੇ ਆ, ਉਹਨਾਂ ਵਾਸਤੇ ਗੱਲ ਹੈ। ਹਾਂ ਜਿਵੇਂ ਗੱਡੀ ਵਿੱਚ ਤੇਲ ਹੈ ਪੈਂਦਾ, ਅਮਲੀ ਬਿਨਾਂ ਨਸ਼ੇ ਨਹੀਂ ਰਹਿੰਦਾ। ਉਹ ਘਰ ਮੁੜਦਾ ਉਹ ਡਿੱਗਦਾ ਢਹਿੰਦਾ, ਵੇਚਣ ਨੂੰ ਫਿਰ ਕੁਝ ਨਹੀਂ ਰਹਿੰਦਾ। ਬਈ ਅਜੀ ਅਮਲੀ ਨੇ, ਹਾਏ ਅਜੀ ਅਮਲੀ ਨੇ ਨਸ਼ੇ ਦੀ ਖਾਤਰ ਬੇਬੇ ਗਹਿਣੇ ਪਾਈਆ ਬਈ ਹੁਣ ਜਾਗੋ ਆਈਆ। ਉਹ ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ। ਆ ਜਿਹੜੀ ਗੱਲ ਮੈਂ ਹੁਣ ਕਹਿਣੀ ਹੈ, ਇਹ ਮੇਰੀ ਆਪਣੀ ਗੱਲ ਹੈ, ਕਿਉਂ ਮੈਂ ਕਿਸੇ ਨੂੰ ਗੱਲ ਇਹ ਕਹਿ ਨਹੀਂ ਸਕਦਾ, ਪਿਆਰ ਨਾਲ ਸੁਣਨ ਵਾਲੀ ਆ। ਹਾਂ ਤਾਏ ਮੇਰੇ ਦੀ ਸੁਣੋ ਕਹਾਣੀ, ਮੇਰੇ ਤਾਏ ਦੀ ਗੱਲ ਹੈ ਜੀ। ਬਈ ਤਾਏ ਮੇਰੇ ਦੀ ਸੁਣੋ ਕਹਾਣੀ, ਉਹਨੇ ਕੀ ਕੀਤਾ ਹੈ? ਉਹਨੇ ਤਾਈ ਮੇਰੀ ਦੀ ਕਦਰ ਨਾ ਜਾਣੀ, ਯੂਪੀ ਤੋਂ ਲਿਆਇਆ ਇੱਕ ਭਈਆ ਰਾਣੀ। ਬਈ ਤਾਈ ਮੇਰੀ ਵੀ, ਹਾਂ ਤਾਈ ਮੇਰੀ ਵੀ ਗੁੱਸੇ 'ਚ ਆ ਕੇ ਦੂਜਾ ਖਸਮ ਲਿਆਈਆ ਬਈ ਹੁਣ ਜਾਗੋ ਆਈਆ। ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ। ਆ ਜਿਹੜੀ ਗੱਲ ਮੈਂ ਹੁਣ ਕਹਿਣੀ ਹੈ ਬੜੀ ਖਤਰਨਾਕ ਗੱਲ ਹੈ, ਮੈਨੂੰ ਮਾਫ ਕਰ ਦੇ ਜੇ ਕੋਈ ਬੰਦਾ ਗੁੱਸਾ ਨਾ ਕਰੇ ਮੇਰੇ ਲਈ। ਹਾਏ ਚੌਂਕ 'ਚ ਖੜਾ ਸੀ ਇੱਕ ਸਿਪਾਹੀ, ਗਲਤੀ ਮਾਫ। ਬਈ ਚੌਂਕ 'ਚ ਖੜਾ ਸੀ ਇੱਕ ਸਿਪਾਹੀ, ਬਈ ਉਹਦੇ ਕੋਲ ਕੁੜੀ ਇੱਕ ਭੱਜੀ ਭੱਜੀ ਆਈ, ਆਣ ਕੇ ਉਹਨੂੰ ਕਹਿੰਦੀ ਆ, ਕਹਿੰਦੀ ਮਗਰ ਲੱਗੇ ਨੇ ਮੁੰਡੇ ਮੇਰੇ, ਇਹਨਾਂ ਕੋਲੋਂ ਮੈਨੂੰ ਬਚਾਈ। ਅੱਗੋਂ ਸਿਪਾਹੀ ਕਹਿੰਦਾ ਕੁੜੀ ਨੂੰ, ਕਹਿੰਦਾ ਕੁੜੀਏ ਹਾਏ ਮੈਂ ਵੀ ਤੇਰੇ, ਬਈ ਮੈਂ ਵੀ ਤੇਰੇ ਮਗਰ ਹੋਣਾ ਸੀ, ਵਰਦੀ ਨੇ ਅੜਚਣ ਪਾਈ ਆ ਬਈ ਹੁਣ ਜਾਗੋ ਆਈਆ। ਆ ਜੱਟਾ ਜਾਗ ਪਈ ਬਈ ਹੁਣ ਜਾਗੋ ਆਈਆ। ਉਹ ਦਾਰੂ ਪੀਣ ਤੂੰ ਸਭ ਨੂੰ ਲਾ ਦੇ, ਬਈ ਛੜਿਆਂ ਕੋਲੋਂ ਛੜੇ ਮਰਵਾ ਦੇ, ਹਾਏ ਘਰ ਘਰ ਦੇ ਵਿੱਚ ਫੁੱਟ ਪਵਾ ਦੇ, ਬਈ ਮੁੜ ਮੁੜ ਕੇ ਨਹੀਂ ਜੰਮਣਾ ਟਕਣਾ, ਮਸਾਏ ਜ਼ਿੰਦਗੀ ਥਿਆਈ ਆ ਬਈ ਹੁਣ ਜਾਗੋ ਆਈਆ।
ਉਡਾਈ ਜਾ, ਉਡਾਈ ਜਾ।